ਲੁਧਿਆਣਾ ਵਿੱਚ ਦੇਰ ਰਾਤ ਹਰਿਦੁਆਰ ਤੋਂ ਜੰਮੂ ਜਾ ਰਹੀ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਦੌਰਾਨ ਇੱਕ ਯਾਤਰੀ ਦੀ ਮੌਤ ਹੋ ਗਈ, ਜਦਕਿ ਦੋ ਲੋਕਾਂ ਨੂੰ ਸਿਵਲ ਹਸਪਤਾਲ ਤੋਂ ਰੈਫਰ ਕੀਤਾ ਗਿਆ ਅਤੇ ਬੱਸ ਦੇ ਕੰਡਕਟਰ ਤੇ ਡਰਾਈਵਰ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਇਹ ਹਾਦਸਾ ਉਦੋਂ ਹੋਇਆ ਜਦੋਂ ਲਾਡੋਵਾਲ ਨੇੜੇ ਬੱਸ ਦਾ ਟਾਇਰ ਅਚਾਨਕ ਪੈਂਚਰ ਹੋਣ ਤੋਂ ਬਾਅਦ ਬੱਸ ਦਾ ਡਰਾਈਵਰ ਬੱਸ ਦੇ ਪਿੱਛੇ ਡਿੱਗੀ ਵਿੱਚ ਟਿੱਪਣੀ ਰੱਖ ਰਿਹਾ ਸੀ ਅਤੇ ਅਚਾਨਕ ਪਿੱਛੋਂ ਇੱਕ ਤੇਜ਼ ਰਫ਼ਤਾਰ ਕੈਂਟਰ ਨੇ ਟੱਕਰ ਮਾਰ ਦਿੱਤੀ। ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਅਤੇ ਲੋਕਾਂ ਦੀ ਮਦਦ ਨਾਲ ਪੀੜਤ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਸਵੇਰੇ ਤੜਕੇ ਕਰੀਬ ਸਾਢੇ ਤਿੰਨ ਵਜੇ ਉਹਨਾਂ ਨੂੰ ਹਾਦਸੇ ਦੀ ਖਬਰ ਮਿਲੀ ਸੀ। ਉਹਨਾਂ ਨੇ ਐਮਰਜੈਂਸੀ ਵਿੱਚ ਤੈਨਾਤ ਸਟਾਫ ਨੂੰ ਅਲਰਟ ਵਿੱਚ ਲਿਆ ਦਿੱਤਾ। ਉਹਨਾਂ ਨੇ ਦੱਸਿਆ ਕਿ ਕੁੱਲ ਪੈਂਤੀ ਲੋਕਾਂ ਨੂੰ ਹਾਦਸੇ ਵਿੱਚੋਂ ਲਿਆਂਦਾ ਗਿਆ ਸੀ, ਜਦਕਿ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਮਰੀਜ਼ਾਂ ਨੂੰ ਹੋਰ ਹਸਪਤਾਲਾਂ ਵਿੱਚ ਰੈਫਰ ਕਰ ਦਿੱਤਾ ਗਿਆ ਅਤੇ ਬੱਸ ਦੇ ਡਰਾਈਵਰ ਤੇ ਕੰਡਕਟਰ ਦਾ ਇੱਥੇ ਹੀ ਇਲਾਜ ਚੱਲ ਰਿਹਾ ਹੈ ਤੇ ਉਹਨਾਂ ਦੇ ਰਿਸ਼ਤੇਦਾਰ ਇੱਥੇ ਪਹੁੰਚ ਰਹੇ ਹਨ। ਬਾਕੀ ਮਰੀਜ਼ਾਂ ਨੂੰ ਸ਼ੁਰੂਆਤੀ ਇਲਾਜ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ।
ਦਵਿੰਦਰ ਸਿੰਘ ਜੀ।
ਹਾਂਜੀ।
ਦਵਿੰਦਰ ਸਿੰਘ।
ਅੱਛਾ।
ਹੁਆ ਕਿਆ ਜੀ ਆਪਣਾ ਹੋਇਆ ਕੀ ਸੀਗਾ?
ਹਾਂਜੀ।
ਹੋਇਆ ਕੀ ਸੀਗਾ ਜੀ?
ਅਗਲਾ ਟਾਇਰ ਪੈਂਚਰ ਹੋਇਆ ਦੂਆ ਸਾਈਡ ਲਾ ਕੇ ਨਾ ਗੱਡੀ, ਟਾਇਰ ਖੋਲ੍ਹਿਆ, ਬਦਲਿਆ, ਫਿੱਟ ਕਰਤਾ ਜੀ ਆਏ ਸਟੱਪਣੀ ਲੱਗੇ ਪਾਉਣ।
ਜੀ। ਹਾਂਜੀ। ਹੂੰ। ਹਾਂਜੀ।
ਸਟੱਪਣੀ ਪਾਉਂਦੇ ਪਿੱਛੋਂ ਟੱਕਰ ਨਾਲ।
ਬੱਸ ਕਿਹੜੀ ਜਗ੍ਹਾ ਤੋਂ ਆਈ ਸੀ ਤੇ ਕਿਹੜੀ ਜਗ੍ਹਾ ਜਾਣਾ ਸੀਗਾ?
ਇਹ ਜੰਮੂ ਤੋਂ ਆਈ ਗੱਡੀ।
ਅੱਛਾ ਜੀ, ਜਾਣਾ ਕਿੱਧਰ ਸੀਗਾ?
ਹਾਂ, ਤੇ ਹਰਿ ਹਰਿਦੁਆਰ ਬਾਈਪਾਸ।
ਨਹੀਂ, ਹਰਿਦੁਆਰੋਂ ਆਈ ਹੈ।
ਨਹੀਂ, ਆਈ ਕਿੱਥੋਂ ਦੀ? ਹਰਿਦੁਆਰ ਤੋਂ?
ਹਾਂ
ਹਰਿਦੁਆਰ ਤੋਂ ਜੰਮੂ ਜਾ ਰਹੀ ਸੀ।
ਹਰਿਦੁਆਰ ਤੋਂ ਆਈ ਸੀ, ਜੰਮੂ ਜਾ ਰਹੀ ਸੀ।
ਹਾਂ।
ਤੇ ਕਿਹੜੀ ਕੰਪਨੀ ਦੀ ਬੱਸ ਸੀ ਸਰ ਇਹ, ਕਿੱਥੇ ਦੀ ਸੀ?
ਕੰਪਨੀ ਕਿਹੜੀ ਸੀਗੀ?
ਬਸ ਲੋਕਲ ਗੱਡੀ ਖੜ੍ਹੀ ਹੈ।
ਆਪਣੀ ਲੋਕਲ ਗੱਡੀ ਆਈ ਇੱਥੋਂ।
ਜੰਮੂ ਦੀ।
ਹਾਂ।
ਤੇ ਉਸ ਤੋਂ ਬਾਅਦ ਕੀ ਹੋਇਆ?
ਨਹੀਂ, ਬੇਹੋਸ਼ ਹੋਈ ਆ।
ਕੋਈ ਯਾਦ ਨਹੀਂ?
ਪਿੱਛੇ ਦੱਬ ਲੱਗੇ ਨਹੀਂ, ਬਸ ਸਟੱਪਣੀ ਥੱਲੇ ਬੜੇ ਦਾ।
ਜੀ।
ਦੂਆ ਮੁੰਡਾ ਤੇਰੇ ਕੰਨੇ ਗਿਆ ਉਹ ਚੜਾ ਤੇਰੇ ਚੜਾ ਦਾ
ਹਾਂ, ਆ ਵੀ ਚੜਾ ਦਾ, ਉਹ ਡਿੱਗੀ ਬੰਦ ਹੋਏ, ਡਿੱਗੀ ਬੰਦ ਨਹੀਂ ਹੋਏ, ਬੇਕਸ ਲਿਆ।
ਹੈਂ।
ਕੁਲਦੀਪ ਸਿੰਘ।
ਸਰ, ਹੋਇਆ ਕੀ ਸੀਗਾ? ਤੁਸੀਂ ਸਵੇਰੇ ਜਾ ਰਹੇ ਸੀ ਜੰਮੂ, ਹੋਇਆ ਕੀ ਤੜਕੇ?
ਪਤਾ ਨਹੀਂ ਲੱਗਾ ਸਰ ਕੋਈ।
ਪਤਾ ਨਹੀਂ ਚੱਲਿਆ। ਆਪਣੀ ਕਿਹੜੀ ਬੱਸ ਸੀਗੀ, ਕਿੱਥੇ ਜਾ ਰਹੇ ਤੁਸੀਂ?
ਜੰਮੂ ਜਾ ਰਹੇ।
ਅੱਛਾ ਅੱਛਾ, ਕਿਹੜੀ ਬੱਸ ਤੁਹਾਡੀ ਸੀ?
ਛੰਬ ਰੋਡ ਤੇ।
ਕਿਹੜੀ?
ਛੰਬ ਰੋਡ, ਛੰਬ ਰੋਡ।
ਅੱਛਾ ਜੀ।
ਜੰਮੂ ਤੋਂ ਆਈ।
ਜੰਮੂ ਦੀ ਸੀਗੀ?
ਹਾਂ।
ਹਾਂਜੀ ਹਾਂਜੀ, ਜੰਮੂ ਤੋਂ।
ਤੇ ਹੋਇਆ ਕੀ ਸੀ ਵੈਸੇ ਬੱਸ ਨੂੰ ਪਹਿਲਾਂ ਜਿਹੜੀ ਖੜੀ ਸੀਗੀ?
ਹੈਲੋ।
ਟਾਇਰ ਟੂਰ ਪੈਂਚਰ ਹੋਇਆ?
ਟਾਇਰ ਟਾਇਰ ਡਿੱਕੀ 'ਚ ਪਾ ਰਹੇ ਤੋ ਉਹ ਆਇਆ
ਹਾਂ।
ਹੈਂ।
ਘੋੜਾ, ਸਿੱਧਾ ਮਾਰਿਆ ਕਹਿੰਦਾ, ਪਤਾ ਨਹੀਂ ਲੱਗਾ।
ਹਾਂ ਹਾਂ। ਕਿੱਥੇ ਕੁ ਹੋਇਆ ਇਹ ਹਾਦਸਾ?
ਇਹ ਬਾਈਪਾਸ ਲੁਧਿਆਣਾ ਰੋਡ ਹੈ।
ਤੇ ਹੁਣ ਕਿ ਕਿੰਨੇ ਕੁ ਬੰਦੇ ਜ- ਤੁਹਾਡੇ ਨਾਲ ਜ਼ਖਮੀ ਸਾਰੇ ਹੋ ਗਏ? ਬੱਸ ਰੁੜ ਗਈ ਫਿਰ ਅੱਗੇ?
ਹੈਂ?
ਬੱਸ ਨੂੰ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਬੜੇ ਬੰਦੇ ਜ਼ਖਮੀ ਹੈ।
ਉਨੱਤੀ ਅੱਜ।
ਅੱਛਾ ਜੀ। ਤੇ ਹੁਣ ਤੁਹਾਡੇ ਨਾਲ ਦੇ ਕੌਣ ਕੌਣ ਦਾਖਲ ਤੁਹਾਡਾ ਇਸ ਟਾਈਮ? ਦਾਖਲ ਕੌਣ ਕੌਣ ਹੈਗਾ ਤੁਹਾਡੇ ਨਾਲ?
ਡਰਾਈਵਰ ਅਟੈਂਡਰ ਹੀ ਹੈ ਦੋ ਹਲੇ।
ਡਰਾਈਵਰ ਦੀ ਹਾਲਤ ਕਿਸ ਤਰ੍ਹਾਂ ਦੀ ਆ?
ਇਹ ਪਰ ਲੈਂਦਾ।
ਇਹਦੀ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਸਾਢੇ ਤਿੰਨ ਵਜੇ ਆ ਗਈ ਸੀ, ਜਦੋਂ ਉੱਥੋਂ ਪੇਸ਼ੈਂਟ ਜਿਹੜੇ ਸ਼ਿਫਟ ਕਰਨੇ ਸੀ, ਉਸ ਵੇਲੇ ਹੀ ਮੇਰੇ ਕੋਲ ਇਹਦੀ ਇਨਫੋਰਮੇਸ਼ਨ ਆ ਗਈ ਸੀ ਕਿ ਜਿਹੜੀ ਉੱਥੇ ਮਾਸ ਕੈਜੁਅਲਟੀ ਹੋ ਚੁੱਕੀ ਹੈ ਐਂਡ ਪੇਸ਼ੈਂਟ ਉੱਥੋਂ ਰੈਫਰ ਕਰ ਰਹੇ। ਅਤੇ ਫਿਰ ਮੈਂ ਜਿਹੜੇ ਸਾਡੇ ਜਿਵੇਂ ਹੀ ਮੈਨੂੰ ਸਾਡੇ ਐਮਰਜੈਂਸੀ ਮੈਡੀਕਲ ਅਫਸਰ ਡਾਕਟਰ ਅਮਨਦੀਪ ਸਿੰਘ ਸੀ ਡਿਊਟੀ 'ਤੇ, ਨਾਲ ਉਹਨਾਂ ਦੇ ਡਾਕਟਰ ਜਿਹੜੇ ਦੂਸਰੇ ਡਾਕਟਰ ਵਿਸ਼ਾਲ ਸੀ। ਜਿਵੇਂ ਹੀ ਉਹਨਾਂ ਦਾ ਮੈਨੂੰ ਫੋਨ ਆਇਆ ਅਤੇ ਮੈਂ ਅਸੀਂ ਉਸ ਵੇਲੇ ਹੀ ਆਪਣਾ ਪਲੈਨਿੰਗ ਕਰਕੇ ਸਾਰਾ ਸਾਡਾ ਜਿਹੜਾ ਅਵੇਲੇਬਲ ਸਟਾਫ ਸੀ ਉਹਨੂੰ ਅਲਰਟ ਕਰਤਾ ਔਰ ਨਾਲ ਹੀ ਉਹਨਾਂ ਨੂੰ ਡਾਇਰੈਕਸ਼ਨਾਂ ਦੇ ਦਿੱਤੀਆਂ ਕਿ ਤੁਸੀਂ ਜਿਹੜੇ ਕੰਸਰਨਡ ਆਰਥੋਪੈਡਿਕ ਸਪੈਸ਼ਲਿਸਟ ਹੈ, ਸਰਜੀਕਲ ਸਪੈਸ਼ਲਿਸਟ ਹੈ, ਉਹਨਾਂ ਨੂੰ ਤੁਸੀਂ ਕਾਲ ਕਰ ਲਓ, ਉਹਨਾਂ ਦੇ ਜਿਹੜੇ ਡੀ ਆਰ ਪੀ ਸਟੂਡੈਂਟ ਆ ਉਹਨਾਂ ਨੂੰ ਕਾਲ ਕਰ ਲਓ।
ਜੀ ਸਰ, ਕਿੰਨੇ ਕੁ ਸਰ ਮਰੀਜ਼ ਸਰ ਜੇ ਤੁਹਾਡੇ ਕੋਲ ਆਏ, ਕੀ ਕੰਡੀਸ਼ਨ ਸੀ ਸਰ?
ਟੋਟਲ ਸਾਡੇ ਕੋਲ ਪੈਂਤੀ ਪੇਸ਼ੈਂਟ ਆਏ ਸੀ ਜੀ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ, ਬਾਕੀ ਚੌਂਤੀ ਪੇਸ਼ੈਂਟ ਰਹਿ ਗਏ।
ਜੀ।
ਚੌਂਤੀਆਂ ਦੇ ਵਿੱਚੋਂ ਦੋ ਦੇ ਕਲੈਵੀਕਲ ਫ੍ਰੈਕਚਰ ਸੀ। ਕਲੈਵੀਕਲ ਫ੍ਰੈਕਚਰ ਵਾਲਿਆਂ ਨੂੰ ਸਲਿੰਗ ਪਾ ਕੇ ਫਿਰ ਉਹ ਚਲੇ ਗਏ ਸੀ, ਸਟੇਬਲ ਸੀ ਪੇਸ਼ੈਂਟ। ਐਂਡ ਬਾਕੀ ਜਿਹੜੇ ਦੋ ਪੇਸ਼ੈਂਟ ਸੀ ਅਸੀਂ ਰੈਫਰ ਕਰਤੇ ਸੀ। ਇੱਕ ਪੇਸ਼ੈਂਟ ਇੰਦਰ ਸਿੰਘ ਸੀ, ਕ੍ਰਸ਼ ਇੰਜਰੀ, ਉਹਨੂੰ ਜਿਹੜਾ ਹੈਗਾ ਬੱਤੀ ਸੈਕਟਰ 'ਚ ਰੈਫਰ ਕਰ ਦਿੱਤਾ ਸੀ। ਉਹਦੇ ਨਾਲ ਹੀ ਜਿਹੜਾ ਹੈਗਾ ਉਹਦਾ ਬੇਟਾ ਸੀ ਕਾਬਲ ਸਿੰਘ, ਕਾਬਲ ਸਿੰਘ ਦੇ ਵੀ ਸਸਪੈਕਟਡ ਫ੍ਰੈਕਚਰ ਸੀ।
ਜੀ।
ਉਹ ਕਹਿੰਦਾ ਸੀ ਕਿ ਮੈਂ ਜਿਹੜੇ ਹੈਗੇ ਆਪਣੇ ਪਾਪਾ ਦੇ ਨਾਲ ਹੀ ਜਾਣਾ। ਸੋ ਦੋਨੋਂ ਬਾਪ ਬੇਟਾ ਜਿਹੜੇ ਰੈਫਰ ਕਰਤੇ ਸੀ। ਬਾਕੀ ਦੇ ਸਾਰੇ ਪੇਸ਼ੈਂਟ ਸਾਡੇ ਕੋਲੋਂ ਡਿਸਚਾਰਜ ਹੋ ਚੁੱਕੇ ਆ, ਸਟੇਬਲ ਕੰਡੀਸ਼ਨ 'ਚ ਉਹ ਡਿਸਚਾਰਜ ਕੀਤੇ, they were walking and went home.
Sir sir ਕਿੰਨੇ
ਦੋ ਸਾਡੇ ਕੋਲ ਇਸ ਵੇਲੇ ਪੇਸ਼ੈਂਟ ਜਿਹੜੇ ਆ ਸਾਡੇ ਕੋਲ ਪਏ ਹੋਏ ਆ।
ਸਰ ਉਹਨਾਂ ਦੀ ਕੰਡੀਸ਼ਨ ਸਰ ਕੀ ਹੈਗੀ ਸਰ?
ਜਿਹੜੇ ਦੋ ਸਾਡੇ ਕੋਲ ਪਏ ਹੋਏ ਆ, ਬੱਸ ਦਾ ਡਰਾਈਵਰ ਹੈ ਐਂਡ ਬੱਸ the conductor ਹੈਗਾ। ਜਿਹੜਾ ਬੱਸ ਦਾ ਡਰਾਈਵਰ, ਉਹਦਾ ਨਾਮ ਦਵਿੰਦਰ ਸਿੰਘ ਹੈ ਐਂਡ ਉਹਦੇ ਸਸਪੈਕਟਡ ਸਪਾਈਨਲ ਇੰਜਰੀ ਹੈ ਪਲੱਸ ਹੈਡ ਇੰਜਰੀ ਹੈ। Otherwise he is now fully conscious conscious ਹੈਗਾ, ਉਹ ਗੱਲਬਾਤ ਕਰ ਰਿਹਾ ਹੈਗਾ।
ਜੀ।
ਅਤੇ ਉਹਦੇ ਜਿਹੜੇ ਰਿਲੇਟਿਵਸ ਹੈਗੇ ਆ ਉਹਨਾਂ ਨੂੰ ਇਨਫੋਰਮ ਕਰ ਦਿੱਤਾ, they are on the way and soon ਜਦੋਂ ਉਹ ਆ ਜਾਂਦੇ ਆ, he will be refer to Chandigarh.
ਜੀ ਸਰ, ਉਹਨਾਂ ਨੇ ਗੱਲਬਾਤ ਕੀਤੀ ਤਾਂ ਕੁਝ ਦੱਸਿਆ ਵੀ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜਾਂ ਗਲਤੀ ਕੀ ਸੀ?
ਹਾਂ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਸੀ ਸਵੇਰੇ ਹੀ। ਮੈਂ ਜਿਹੜਾ ਹੈ ਉਹਨਾਂ ਨੂੰ ਜਿਵੇਂ ਉਹ ਥੋੜ੍ਹਾ ਕੌਨਸ਼ੀਅਸਨੈਸ ਉਹਨਾਂ ਨੇ ਰਿਗੇਨ ਕੀਤੀ, ਉਸ ਵੇਲੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ। ਡਰਾਈਵਰ ਦੇ ਦੱਸਣ ਤੱਕ ਬੱਸ ਦਾ ਅਗਲਾ ਟਾਇਰ ਜਿਹੜਾ ਸੀ ਉਹ ਪੈਂਚਰ ਹੋ ਗਿਆ ਸੀ। ਉਹ ਟਾਇਰ ਚੇਂਜ ਕਰਕੇ, ਜਿਵੇਂ ਹੀ ਉਹਨੇ ਟਾਇਰ ਚੇਂਜ ਕਰਕੇ ਪਿੱਛੇ ਜਿਹੜਾ ਸੀ, ਉਹ ਕਹਿੰਦਾ ਮੈਂ ਰੱਖਣ ਜਾ ਰਿਹਾ ਸੀ ਅਤੇ ਪਿੱਛੋਂ ਉਹਨਾਂ ਨੂੰ ਨਹੀਂ ਪਤਾ ਲੱਗਾ ਕਿ ਕਦੋਂ ਟਰੱਕ ਆਇਆ ਅਤੇ ਕਦੋਂ ਬੱਸ ਦੇ ਵਿੱਚ ਵੱਜ ਗਿਆ ਐਂਡ the mass casualty ਹੋ ਗਈ।
ਸਰ ਪ੍ਰਾਈਵੇਟ ਬੱਸ ਹੈ, ਸਰਕਾਰੀ ਬੱਸ ਸਰ ਇਹ? ਕੋਈ ਪਤਾ ਜੀ?
ਇਸ ਇਸ ਚੀਜ਼ ਬਾਰੇ ਆਮ ਨਾਟ ਸ਼ੋਰ, ਇਸ ਚੀਜ਼ ਬਾਰੇ ਨਹੀਂ ਪੁੱਛਿਆ ਮੈਨੂੰ।
ਠੀਕ।
ਸਾਡੇ ਉਸ ਵੇਲੇ ਜਿਹੜੇ ਐਮਰਜੈਂਸੀ ਡਿਊਟੀ 'ਤੇ ਤੈਨਾਤ ਸੀ ਡਾਕਟਰ ਅਮਨਪ੍ਰੀਤ ਸਿੰਘ, ਡਾਕਟਰ ਅਮਨਪ੍ਰੀਤ ਸਿੰਘ ਨੇ ਕਾਲ ਕੀਤੀ। ਉਹਨਾਂ ਦੇ ਨਾਲ ਡਾਕਟਰ ਵਿਸ਼ਾਲ ਸੀ ਡਿਊਟੀ 'ਤੇ ਐਂਡ ਦੋ ਸਟਾਫ ਜਿਹੜੇ ਹੈਗੇ ਸੀ ਉਹਨਾਂ ਨਾਲ ਡਿਊਟੀ 'ਤੇ ਸੀ Sunny Masih and Amandeep Kaur and class four ਸੀ ਰਜੀਵ ਔਰ ਜਿਹੜਾ ਸਫਾਈ ਸੇਵਕ ਸੀ ਉਹ ਸੀ ਸੋਨੂੰ।
ਜੀ।
ਜਿਵੇਂ ਹੀ ਇਹਨਾਂ ਦੀ ਕਾਲ ਆਈ, ਮੈਂ ਇਹਨਾਂ ਨੂੰ ਨਾਲ ਦੀ ਨਾਲ ਹੀ ਕਿਹਾ ਕਿ ਤੁਸੀਂ ਜਿਹੜਾ ਹੈ ਬਾਕੀ ਦੇ ਸਟਾਫ ਨੂੰ, ਜਿਹੜੇ ਵੀ ਪੋਸਟਡ ਹੈਗੇ ਐਮਰਜੈਂਸੀ ਵਾਰਡ, ਟਰੋਮਾ ਵਾਰਡਸ, ਉਹਨਾਂ ਸਾਰਿਆਂ ਨੂੰ ਅਲਰਟ ਕਰ ਦਿਓ। ਔਰ ਸਾਰਿਆਂ ਇਹਨਾਂ ਨੇ ਸਾਰਿਆਂ ਉਹਨਾਂ ਨੂੰ ਅਲਰਟ ਕਰਤਾ ਐਂਡ ਨਾਲ ਦੀ ਨਾਲ ਸਰਜਨ ਜਿਹੜੇ ਸਾਡੇ ਡਾਕਟਰ ਅੰਕੁਲ ਉੱਪਰ ਸੀ, ਜਿਵੇਂ ਉਹਨਾਂ ਨੂੰ ਕਾਲ ਗਈ, within ten to fifteen minutes ਉਹ ਵੀ ਪਹੁੰਚ ਗਏ ਔਰ ਨਾਲ ਹੀ ਉਹਨਾਂ ਦੇ ਉਹਨਾਂ ਦੇ ਡੀ ਆਰ ਪੀ ਸਟੂਡੈਂਟ ਵੀ ਆ ਗਿਆ ਔਰ ਨਾਲ ਹੀ ਡੀ ਆਰ ਪੀ ਸਟੂਡੈਂਟ ਜਿਹੜਾ ਔਰਥੋ ਦੇ ਹੈਗੇ ਆ, ਉਹ ਵੀ ਆ ਗਏ। ਔਰ ਬੜਾ ਅੱਛਾ ਇਹਨਾਂ ਨੇ ਜਿਹੜਾ ਹੈਗਾ ਉਸ ਵੇਲੇ ਕੰਮ ਕੀਤਾ।
ਟੀਮ ਵਰਕ ਕੰਮ ਅੱਛਾ ਹੋਇਆ।
ਟੀਮ ਵਰਕ ਜਿਹੜਾ ਹੈਗਾ ਸਾਰਾ, ਦੇਖੋ ਇਹ ਵਰਕ ਜਿਹੜਾ ਇਕੱਲੇ ਐਸਐਮਓ ਦਾ ਨਹੀਂ ਹੁੰਦਾ, ਸਾਰਿਆਂ ਦਾ ਕੋਆਰਡੀਨੇਸ਼ਨ ਹੈ, ਸਾਰਾ ਇੱਕ ਟੀਮ ਵਰਕ ਹੁੰਦਾ। ਔਰ ਮੇਰੀ ਟੀਮ ਨੇ, ਮੈਂ ਮਤਲਬ ਇਹਨਾਂ ਦੇ ਕੰਮ ਤੋਂ ਪੂਰੀ ਸੰਤੁਸ਼ਟੀ ਜ਼ਾਹਿਰ ਕਰਦਾ ਜਿਹੜੀ ਇਹਨਾਂ ਨੇ ਐਮਰਜੈਂਸੀ ਨੂੰ ਬੜਾ ਅੱਛੀ ਤਰ੍ਹਾਂ ਸੰਭਾਲਿਆ।
ਜੀ।
Though it was a mass casualty, but ਸ਼ੁਕਰ ਹੈ ਪਰਮਾਤਮਾ ਦਾ, ਸਭ ਕੁਝ ਠੀਕ ਹੈ।
ਜ਼ਿਆਦਾਤਰ ਕਹਿਣ ਦਾ ਮਤਲਬ ਇਹ ਹੈ, ਸਟਾਫ ਦੀ ਸੂਝ-ਬੂਝ ਨਾਲ ਆਪਣਾ ਕਾਫੀ ਲੋਕ ਬਚ ਗਏ ਆ।
ਬਿਲ ਬਿਲਕੁਲ ਜੀ, ਬਿਲਕੁਲ। ਸਟਾਫ ਨੇ ਪੂਰੀ ਸੂਝ-ਬੂਝ ਤਾਂ ਦਿਖਾਈ ਹੈ ਔਰ ਪੂਰੀ ਸੂਝ-ਬੂਝ ਨਾਲ ਜਿਹੜਾ ਕੰਮ ਉਹਨਾਂ ਨੇ ਕੀਤਾ।
ਤੇ ਤੁਹਾਡੇ ਵੱਲੋਂ ਐਪਰੀਸ਼ੀਏਟ ਕੀਤਾ ਜਾਏਗਾ ਸਟਾਫ ਨੂੰ ਪੂਰਾ?
ਬਿਲਕੁਲ, ਮੈਂ ਤਾਂ ਕਹਿੰਦਾ ਵੀ ਮੇਰੇ ਨਾਲੋਂ ਜ਼ਿਆਦਾ ਜਿਹੜਾ ਹੈਗਾ ਆ ਰਾਦਰ ਉਹ ਮਤਲਬ ਹੈਗੇ, ਮੈਂ ਤਾਂ ਬੀਇੰਗ ਟੀਮ ਲੀਡਰ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਇੱਕ ਗਾਈਡ ਕੀਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰੋ।
ਗਾਈਡ।
ਠੀਕ ਹੈ, ਮੈਂ ਆਪ ਵੀ ਬਾਅਦ ਵਿੱਚ ਪਹੁੰਚ ਗਿਆ, ਬਟ ਜੋ ਕੰਮ ਉਹਨਾਂ ਨੇ ਕੀਤਾ, they are it's really appreciable.
ਠੀਕ ਹੈ।
A S A Amarjit Singh ji.
ਕਿਹੜੀ ਜਗ੍ਹਾ ਸਰ?
ਕੀ ਹੋਇਆ ਸਰ?
ਇਹ ਸਰ ਥਾਣਾ ਸਲੇਮ ਟਾਬਰੀ ਦਾ ਏਰੀਆ ਜੀ, ਅਲਡੀਕੋ ਕਲੋਨੀ ਆ, ਜਲੰਧਰ ਰੋਡ।
ਹੋ ਹੋਇਆ ਕੀ ਹੈ ਸਰ?
ਇਹ ਸਰ ਐਕਸੀਡੈਂਟ ਹੋਇਆ ਜੀ, ਯਾਤਰਾ ਵਾਲੀ ਬੱਸ ਸੀਗੀ ਤੇ ਆਪਣੇ ਹਰਿਦੁਆਰ ਤੋਂ ਜੰਮੂ ਸਾਈਡ ਜਾ ਰਹੇ ਸੀਗੇ ਤੇ ਬੱਸ ਪੈਂਚਰ ਹੋ ਗਈ ਤੇ ਉਹ ਸਾਈਡ ਤੇ ਲਗਵਾ ਕੇ ਉਹਦਾ ਗੱਡੀ ਦਾ ਸਟਿੱਪਣੀ ਜਿਹੜੀ ਚੇਂਜ ਕਰ ਰਹੇ ਸੀਗੇ ਤੇ ਪਿੱਛੋਂ ਆ ਕੇ ਟਰਾਲਾ ਵੱਜਦਾ ਵਿੱਚ, ਉਹਦੇ ਕਰਕੇ ਬੱਸ ਜਿਹੜੀ ਆ ਪਲਟ ਜਾਂਦੀ ਹੈ ਤੇ ਜਿਹੜੇ ਯਾਤਰੀ ਸੀ ਉਹ ਫੱਟੜ ਹੋ ਜਾਂਦੇ ਜੀ।
ਕਿੰਨੇ ਕੁ ਬੰਦੇ ਦੀ ਡੈਥ ਹੋਈ ਆ?
ਇੱਕ ਬੰਦੇ ਦੀ ਡੈਥ ਮੌਕੇ ਤੇ ਹੋ ਗਈ ਸੀ ਤੇ ਚਾਰ ਬੰਦੇ ਜ਼ਿਆਦਾ ਸੀਰੀਅਸ ਸੀ, ਬਾਕੀ ਨਾਰਮਲ ਸੀ।
ਤੇ ਕਿੰਨੇ ਕੁ ਸਵਾਰੀ ਸੀਗੇ ਉਸ ਟਾਈਮ?
ਇਹ ਪੰਤਾਲੀ ਕੁ ਦੇ ਕਰੀਬ ਯਾਤਰੀ ਦੱਸੇ ਜਾਂਦੇ ਜੀ।
ਤੇ ਹੁਣ ਟਰਾਲੇ ਵਾਲੇ ਨੂੰ ਕਾਬੂ ਕਰ ਲਿਆ?
ਉਹ ਤਾਂ ਸਰ ਮੈਂ ਇੱਦਾਂ ਹੀ ਸੁਣਿਆ ਜੀ ਫੱਟੜਿਆ, ਬਾਕੀ ਕਨਫਰਮ ਸਾਡੇ ਸੀਨੀਅਰ ਅਫਸਰਾਂ ਨੂੰ ਪਤਾ ਹੋਊਗਾ ਜੀ। ਮੈਂ ਤਾਂ ਸਵੇਰੇ ਡਿਊਟੀ 'ਤੇ ਆਇਆ ਤੇ ਬਾਕੀ ਇਹੀ ਸੁਣਨ 'ਚ ਆਇਆ ਵੀ ਫੱਟੜਾ ਉਹ ਫਿਰ ਹਸਪਤਾਲ ਹੀ ਹੈ, ਸਿਵਲ ਹਸਪਤਾਲ ਜੀ।
ਕਿੱਥੇ ਦਾਖਲ ਕਰਾਇਆ ਉਹਨੂੰ?
ਜਿਹੜੇ ਜ਼ਿਆਦਾ ਸੀਰੀਅਸ ਉਹ ਚੰਡੀਗੜ੍ਹ ਪੀਜੀਆਈ।